ਕਿ ਪਤਾ ਨਹੀਂ ਪੰਜਾਬ ਦੀ ਕਿਸਮਤ ਵਿੱਚ ਕੀ ਹੈ ਲਿਖਿਆ ਦੋਸਤੋ, ਇੱਕ ਹੜ੍ਹ ਵਰਗੀ ਮੁਸੀਬਤ ਉੱਤੋਂ ਕੋਈ ਨਾ ਕੋਈ ਰੋਜ਼ ਨਵੀਂ ਸ਼ੁਰੂ ਹੋ ਜਾਂਦੀ ਹੈ ਪ੍ਰੀਖਿਆ ਦੋਸਤੋ, ਨਵੀਂ ਸ਼ੁਰੂ ਹੋ ਜਾਂਦੀ ਹੈ ਪ੍ਰੀਖਿਆ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanhahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਪੰਜਾਬ ਵਿੱਚ ਹੜ੍ਹਾਂ ਦੀ ਮਾਰ ਤੇ ਹਰ ਰੋਜ਼ ਨਵੀਂ ਕੋਈ ਨਾ ਕੋਈ ਜਿਹੜੀ ਪ੍ਰੀਖਿਆ ਸ਼ੁਰੂ ਹੋ ਜਾਂਦੀ ਹੈ, ਉਸਨੇ ਮਨ ਦੇ ਉੱਤੇ ਇੱਕ ਬਹੁਤ ਭਾਰ ਪਾਇਆ ਹੋਇਆ, ਚਿੰਤਾ ਵਧਾਈ ਹੋਈ ਹੈ। ਆਪਣੇ ਇਲਾਕੇ ਦੀ ਗੱਲ ਕਰਾਂ, ਹਲਕੇ ਦੀ ਗੱਲ ਕਰਾਂ, ਪੰਦਰਾਵਲ ਬੰਨ੍ਹ ਹੋਵੇ, ਧੈਂਗੜਪੁਰ ਵਾਲਾ ਬੰਨ੍ਹ ਹੋਵੇ, ਬੁਰਜ ਟਹਿਲਦਾਸ ਵਾਲਾ ਬੰਨ੍ਹ ਹੋਵੇ, ਤਾਜੋਵਾਲ ਵਾਲਾ ਬੰਨ੍ਹ ਹੋਵੇ, ਲੋਕਾਂ ਨੇ ਬਹੁਤ ਮੁਸ਼ੱਕਤ ਕੀਤੀ ਅਤੇ ਹਰ ਰੋਜ਼ ਕੋਈ ਨਾ ਕੋਈ ਮੁਸੀਬਤ ਇਹਨਾਂ ਬੰਨਾਂ ਤੇ ਜਿਹੜੀ ਖੜ੍ਹਦੀ ਰਹੀ, ਜਿਸ ਦੇ ਕਰਕੇ ਲੋਕਾਂ ਦੇ ਮਨਾਂ ਅੰਦਰ ਚਿੰਤਾ ਵੱਧਦੀ ਸੀ। ਹੁਣ ਇਹਨਾਂ ਨੂੰ ਢੰਗ ਨਾਲ ਨਜਿੱਠਿਆ ਲੋਕਾਂ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਸੁਧਾਰਿਆ, ਮੁਰੰਮਤ ਕੀਤੀ ਹੈ, ਮਜ਼ਬੂਤ ਕੀਤਾ, ਤਾਂ ਹੁਣ ਇੱਕ ਨਵੀਂ ਮੁਸੀਬਤ, ਨਵੀਂ ਪ੍ਰੀਖਿਆ ਜਿਹੜੀ ਹੈ ਉਹ ਸਿਰ ਤੇ ਆਣ ਖਲੋਈ ਹੈ। ਦੱਸ ਦਈਏ, ਸਾਡੇ ਤੱਕ ਇਹ ਜਾਣਕਾਰੀ ਪਹੁੰਚੀ ਹੈ ਕਿ ਧੈਂਗੜਪੁਰ ਅਤੇ ਮਲਕਪੁਰ ਦੇ ਵਿਚਕਾਰ ਪੈਂਹਠ ਨੰਬਰ ਬੁਰਜੀ ਜਿਹੜੀ ਹੈ ਉੱਥੇ ਪਾਣੀ ਦੀ ਕਾਫੀ ਸਾਰੀ ਢਾਹ ਲੱਗ ਗਈ ਹੈ। ਬੀਤੀ ਰਾਤ ਪੌਣੇ ਅੱਠ ਵਜੇ ਤੋਂ ਕੰਮ ਸ਼ੁਰੂ ਹੋ ਗਿਆ। ਹਾਲਾਂਕਿ ਪਿੰਡ ਦੇ ਦੋ ਸੌ ਦੇ ਕਰੀਬ ਜਿਹੜੇ ਲੋਕ ਆ ਉਹ ਰਾਤ ਨੂੰ ਪਹੁੰਚੇ ਆ, ਲੇਕਿਨ ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਮਸ਼ੀਨਰੀ ਦੀ ਲੋੜ ਹੈ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚਣ ਅਤੇ ਲੋਕ ਜਿਹੜੇ ਇਹ ਵੀਡੀਓ ਦੇਖ ਰਹੇ ਨੇ ਵੱਧ ਤੋਂ ਵੱਧ ਗਿਣਤੀ ਵਿੱਚ ਪੈਂਹਠ ਨੰਬਰ ਬੁਰਜੀ ਤੇ ਪਹੁੰਚਣ ਧੈਂਗੜਪੁਰ ਅਤੇ ਮਲਕਪੁਰ ਦੇ ਵਿਚਕਾਰ, ਕਿਉਂਕਿ ਹਾਲਾਤ ਜਿਹੜੇ ਆ ਉਹ ਬਹੁਤ ਨਾਜ਼ੁਕ ਹੈ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ, ਪਾਣੀ ਸੱਟ ਮਾਰ ਰਿਹਾ, ਖੋਰਾ ਲਾ ਰਿਹਾ ਤੇ ਜੇਕਰ ਪਾਣੀ ਕੰਟਰੋਲ ਨਾ ਕੀਤਾ ਗਿਆ ਤਾਂ ਫਿਲੌਰ ਤੱਕ ਜਿਹੜੇ ਪਿੰਡ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ। ਉਮੀਦ ਕਰਦੇ ਹਾਂ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਜਿਹੜੇ ਭੈਣ ਭਰਾ ਆ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਹ ਪੈਂਹਠ ਨੰਬਰ ਬੁਰਜੀ ਤੇ ਪਹੁੰਚੂਗੇ। ਧੈਂਗੜਪੁਰ ਤੋਂ ਮਲਕਪੁਰ ਦੇ ਵਿਚਕਾਰ ਇਹ ਪੈਂਹਠ ਨੰਬਰ ਬੁਰਜੀ ਹੈ, ਜਿੱਥੇ ਹੁਣ ਤੁਹਾਡੀ ਬਹੁਤ ਲੋੜ ਹੈ। ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ। ਮੈਂ ਪਹਿਲਾਂ ਕਿਹਾ, ਪੰਦਰਾਵਲ ਬੰਨ੍ਹ ਹੋਵੇ, ਧੈਂਗੜਪੁਰ ਵਾਲਾ ਬੰਨ੍ਹ ਹੋਵੇ, ਤਾਜੋਵਾਲ ਵਾਲਾ ਬੰਨ੍ਹ ਹੋਵੇ, ਬੁਰਜ ਟਹਿਲਦਾਸ ਵਾਲਾ ਹੋਵੇ, ਤੁਸੀਂ ਬਚਾਇਆ, ਤੁਹਾਡੇ ਸਹਿਯੋਗ ਨਾਲ, ਤੁਹਾਡੀ ਮਿਹਨਤ ਨੇ ਆਪਣੇ ਹਲਕੇ ਨੂੰ ਬਚਾਇਆ। ਪਰ ਇੱਕ ਵਾਰ ਫਿਰ ਤੋਂ ਤੁਹਾਡੇ ਤੁਹਾਡੇ ਸਾਥ ਦੀ ਬਹੁਤ ਲੋੜ ਹੈ, ਤੁਹਾਡੇ ਜਜ਼ਬੇ ਦੀ ਲੋੜ ਹੈ, ਜਿਹਦੇ ਕਰਕੇ ਅਸੀਂ ਬਚੇ ਹੋਏ ਹਾਂ। ਤੇ ਇੱਕ ਵਾਰ ਫਿਰ ਤੋਂ ਪੈਂਹਠ ਨੰਬਰ ਬੁਰਜੀ ਜਿਹੜੀ ਹੈ ਉਹ ਬੁਲਾ ਰਹੀ ਹੈ ਧੈਂਗੜਪੁਰ, ਤਾਜੋਵਾਲ, ਪੰਦਰਾਵਲ ਬੰਨ੍ਹ ਦੀ ਤਰ੍ਹਾਂ, ਤੇ ਪਹੁੰਚਣਾ ਪੈਣਾ ਔਰ ਆਪਣੇ ਆਪ ਨੂੰ, ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਬਚਾਉਣਾ ਪੈਣਾ ਫਿਲੌਰ ਤੱਕ, ਨਹੀਂ ਤਾਂ ਮਾਰ ਪੈ ਜਾਣੀ ਹੈ। ਕਿ ਪਤਾ ਨਹੀਂ ਪੰਜਾਬ ਦੀ ਕਿਸਮਤ ਵਿੱਚ ਕੀ ਹੈ ਲਿਖਿਆ ਦੋਸਤੋ, ਇੱਕ ਹੜ੍ਹ ਵਰਗੀ ਮੁਸੀਬਤ ਉੱਤੋਂ ਕੋਈ ਨਾ ਕੋਈ ਰੋਜ਼ ਨਵੀਂ ਸ਼ੁਰੂ ਹੋ ਜਾਂਦੀ ਹੈ ਪ੍ਰੀਖਿਆ ਦੋਸਤੋ, ਨਵੀਂ ਸ਼ੁਰੂ ਹੋ ਜਾਂਦੀ ਹੈ ਪ੍ਰੀਖਿਆ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanhahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਪੰਜਾਬ ਵਿੱਚ ਹੜ੍ਹਾਂ ਦੀ ਮਾਰ ਤੇ ਹਰ ਰੋਜ਼ ਨਵੀਂ ਕੋਈ ਨਾ ਕੋਈ ਜਿਹੜੀ ਪ੍ਰੀਖਿਆ ਸ਼ੁਰੂ ਹੋ ਜਾਂਦੀ ਹੈ, ਉਸਨੇ ਮਨ ਦੇ ਉੱਤੇ ਇੱਕ ਬਹੁਤ ਭਾਰ ਪਾਇਆ ਹੋਇਆ, ਚਿੰਤਾ ਵਧਾਈ ਹੋਈ ਹੈ। ਆਪਣੇ ਇਲਾਕੇ ਦੀ ਗੱਲ ਕਰਾਂ, ਹਲਕੇ ਦੀ ਗੱਲ ਕਰਾਂ, ਪੰਦਰਾਵਲ ਬੰਨ੍ਹ ਹੋਵੇ, ਧੈਂਗੜਪੁਰ ਵਾਲਾ ਬੰਨ੍ਹ ਹੋਵੇ, ਬੁਰਜ ਟਹਿਲਦਾਸ ਵਾਲਾ ਬੰਨ੍ਹ ਹੋਵੇ, ਤਾਜੋਵਾਲ ਵਾਲਾ ਬੰਨ੍ਹ ਹੋਵੇ, ਲੋਕਾਂ ਨੇ ਬਹੁਤ ਮੁਸ਼ੱਕਤ ਕੀਤੀ ਅਤੇ ਹਰ ਰੋਜ਼ ਕੋਈ ਨਾ ਕੋਈ ਮੁਸੀਬਤ ਇਹਨਾਂ ਬੰਨਾਂ ਤੇ ਜਿਹੜੀ ਖੜ੍ਹਦੀ ਰਹੀ, ਜਿਸ ਦੇ ਕਰਕੇ ਲੋਕਾਂ ਦੇ ਮਨਾਂ ਅੰਦਰ ਚਿੰਤਾ ਵੱਧਦੀ ਸੀ। ਹੁਣ ਇਹਨਾਂ ਨੂੰ ਢੰਗ ਨਾਲ ਨਜਿੱਠਿਆ ਲੋਕਾਂ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਸੁਧਾਰਿਆ, ਮੁਰੰਮਤ ਕੀਤੀ ਹੈ, ਮਜ਼ਬੂਤ ਕੀਤਾ। ਤਾਂ ਹੁਣ ਇੱਕ ਨਵੀਂ ਮੁਸੀਬਤ, ਨਵੀਂ ਪ੍ਰੀਖਿਆ ਜਿਹੜੀ ਹੈ ਉਹ ਸਿਰ 'ਤੇ ਆਣ ਖਲੋਈ ਹੈ। ਦੱਸ ਦਈਏ, ਸਾਡੇ ਤੱਕ ਇਹ ਜਾਣਕਾਰੀ ਪਹੁੰਚੀ ਹੈ ਕਿ ਧੈਂਗੜਪੁਰ ਅਤੇ ਮਲਕਪੁਰ ਦੇ ਵਿਚਕਾਰ ਪੈਂਹਠ ਨੰਬਰ ਬੁਰਜੀ ਜਿਹੜੀ ਹੈ ਉੱਥੇ ਪਾਣੀ ਦੀ ਕਾਫੀ ਸਾਰੀ ਢਾਹ ਲੱਗ ਗਈ ਹੈ। ਬੀਤੀ ਰਾਤ ਪੌਣੇ ਅੱਠ ਵਜੇ ਤੋਂ ਕੰਮ ਸ਼ੁਰੂ ਹੋ ਗਿਆ। ਹਾਲਾਂਕਿ ਪਿੰਡ ਦੇ ਦੋ ਸੌ ਦੇ ਕਰੀਬ ਜਿਹੜੇ ਲੋਕ ਆ ਉਹ ਰਾਤ ਨੂੰ ਪਹੁੰਚੇ ਆ, ਲੇਕਿਨ ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਮਸ਼ੀਨਰੀ ਦੀ ਲੋੜ ਹੈ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚਣ ਅਤੇ ਲੋਕ ਜਿਹੜੇ ਇਹ ਵੀਡੀਓ ਦੇਖ ਰਹੇ ਨੇ ਵੱਧ ਤੋਂ ਵੱਧ ਗਿਣਤੀ ਵਿੱਚ ਪੈਂਹਠ ਨੰਬਰ ਬੁਰਜੀ ਤੇ ਪਹੁੰਚਣ ਧੈਂਗੜਪੁਰ ਅਤੇ ਮਲਕਪੁਰ ਦੇ ਵਿਚਕਾਰ, ਕਿਉਂਕਿ ਹਾਲਾਤ ਜਿਹੜੇ ਆ ਉਹ ਬਹੁਤ ਨਾਜ਼ੁਕ ਹੈ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ, ਪਾਣੀ ਸੱਟ ਮਾਰ ਰਿਹਾ, ਖੋਰਾ ਲਾ ਰਿਹਾ ਤੇ ਜੇਕਰ ਪਾਣੀ ਕੰਟਰੋਲ ਨਾ ਕੀਤਾ ਗਿਆ ਤਾਂ ਫਿਲੌਰ ਤੱਕ ਜਿਹੜੇ ਪਿੰਡ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ। ਉਮੀਦ ਕਰਦੇ ਹਾਂ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਜਿਹੜੇ ਭੈਣ ਭਰਾ ਆ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਹ ਪੈਂਹਠ ਨੰਬਰ ਬੁਰਜੀ ਤੇ ਪਹੁੰਚੂਗੇ। ਧੈਂਗੜਪੁਰ ਤੋਂ ਮਲਕਪੁਰ ਦੇ ਵਿਚਕਾਰ ਇਹ ਪੈਂਹਠ ਨੰਬਰ ਬੁਰਜੀ ਹੈ, ਜਿੱਥੇ ਹੁਣ ਤੁਹਾਡੀ ਬਹੁਤ ਲੋੜ ਹੈ। ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ। ਮੈਂ ਪਹਿਲਾਂ ਕਿਹਾ, ਪੰਦਰਾਵਲ ਬੰਨ੍ਹ ਹੋਵੇ, ਧੈਂਗੜਪੁਰ ਵਾਲਾ ਬੰਨ੍ਹ ਹੋਵੇ, ਤਾਜੋਵਾਲ ਵਾਲਾ ਬੰਨ੍ਹ ਹੋਵੇ, ਬੁਰਜ ਟਹਿਲਦਾਸ ਵਾਲਾ ਹੋਵੇ, ਤੁਸੀਂ ਹੀ ਬਚਾਇਆ। ਤੁਹਾਡੇ ਸਹਿਯੋਗ ਨਾਲ, ਤੁਹਾਡੀ ਮਿਹਨਤ ਨੇ ਆਪਣੇ ਹਲਕੇ ਨੂੰ ਬਚਾਇਆ। ਪਰ ਇੱਕ ਵਾਰ ਫਿਰ ਤੋਂ ਤੁਹਾਡੇ ਤੁਹਾਡੇ ਸਾਥ ਦੀ ਬਹੁਤ ਲੋੜ ਹੈ, ਤੁਹਾਡੇ ਜਜ਼ਬੇ ਦੀ ਲੋੜ ਹੈ, ਜਿਹਦੇ ਕਰਕੇ ਅਸੀਂ ਬਚੇ ਹੋਏ ਹਾਂ। ਤੇ ਇੱਕ ਵਾਰ ਫਿਰ ਤੋਂ ਪੈਂਹਠ ਨੰਬਰ ਬੁਰਜੀ ਜਿਹੜੀ ਹੈ ਉਹ ਬੁਲਾ ਰਹੀ ਹੈ ਧੈਂਗੜਪੁਰ, ਤਾਜੋਵਾਲ, ਪੰਦਰਾਵਲ ਬੰਨ੍ਹ ਦੀ ਤਰ੍ਹਾਂ, ਤੇ ਪਹੁੰਚਣਾ ਪੈਣਾ ਔਰ ਆਪਣੇ ਆਪ ਨੂੰ, ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਬਚਾਉਣਾ ਪੈਣਾ ਫਿਲੌਰ ਤੱਕ, ਨਹੀਂ ਤਾਂ ਮਾਰ ਪੈ ਜਾਣੀ ਹੈ।